ਇੱਕ ਰੋਡੇ ਨੂੰ ਤੁਸੀਂ ਪੂਰੀ ਪੰਜਾਬ ਚੁੱਕ ਕੇ ਦੇਤਾ, ਭਗਵੰਤ ਦੇ ਹੱਥੀ ਤੁਸੀਂ ਉਹ ਦੇਤਾ, bhagwantman, ਸੌਰੀ ਭਗਵੰਤ ਕਹਿਤਾ। ਸਾਡੇ ਬੱਚਿਆਂ ਨਾਲ, ਬੱਚਿਆਂ ਚਾਹੇ ਯੂਥ ਹੋ ਗਿਆ, ਉਹਨਾਂ ਨੂੰ ਡਰੱਗਸ ਚ ਪਾਤਾ। How can you supply drugs? ਅਗਰ ਗਵਰਨਮੈਂਟ ਸਟ੍ਰਿਕਟ ਆ, ਅਗਰ ਗਵਰਨਮੈਂਟ ਐਕਸ਼ਨ ਲੈ ਰਹੀ ਹੈ, ਵਧੀਆ ਗਵਰਨਮੈਂਟ ਹੈ ਜੋ ਪੰਜਾਬ ਦਾ ਭਲਾ ਚਾਹ ਰਹੀ ਹੈ, ਤੇ ਕਿਆ ਕੋਈ ਡਰੱਗਸ ਸਪਲਾਈ ਕਰ ਜਾਊਗਾ? ਕਿਆ ਕੋਈ ਗੈਂਗਸਟਰ ਇੰਨੀ ਖੁੱਲੀ ਧਮਕੀ ਦੇ ਦੂਗਾ? ਕਿਆ ਸਾਡੇ ਸਿੱਧੂ ਮੂਸੇ ਵਰਗੇ ਬੱਚੇ ਇਹੋ ਜਿਹੀਆਂ ਮੌਤਾਂ ਹੋ ਜਾਣਗੀਆਂ? ਜੇ ਕੋਈ ਪੰਜਾਬ ਦੇ ਭਲੇ ਵਾਲੀ ਸਰਕਾਰ ਹੋ ਤਾਂ ਸਾਡੇ ਬੰਦੀ ਸਿੰਘ ਅੰਦਰ ਹੋਣ। ਯਾਰ ਕਮਾਲ ਹੋ ਗਈ। ਅਸੀਂ ਇਹ ਵੀ ਨਹੀਂ ਸੋਚ ਰਹੇ ਕਿ ਆਰ ਐਸ ਐਸ, ਮਨੂਵਾਦ, ਬਾਹਮਣਵਾਦ ਜੋ ਸਭ ਤੋਂ ਵੱਡਾ ਸ਼ਿਕਾਰ ਹੈਗਾ ਪੰਜਾਬ ਨੂੰ ਖਤਮ ਕਰਨ ਲਈ, ਜੋ ਕੋਸ਼ਿਸ਼ ਕਰ ਰਿਹਾ ਘੁਸਪੈਠ ਕਰਨ ਦੀ, ਹੈ ਨਾ, ਉਹਦੇ ਵਿੱਚ ਕੀ ਲਿਖਿਆ ਹੈ, ਆਪਾਂ ਕੀ ਕਰ ਰਹੇ ਹਾਂ? ਹੈ ਆਪਾਂ ਦੋ ਬਾਟਿਆਂ ਦੀ, ਹੁਣ ਤੁਸੀਂ ਬਾਬਾ ਜੀ ਨੇ ਸੁਣਿਆ, ਦੋ ਬਾਟੇ ਕਰ ਰਹੇ ਹਾਂ। ਲੰਗਰ ਕਿਉਂ ਗੁਰੂ ਸਾਹਿਬ ਨੇ ਸਿਖਾਇਆ ਕਿ ਲੰਗਰ 'ਚ ਬੈਠੋ, ਕੋਈ ਜਾਤ ਪਾਤ ਨਹੀਂ, ਸਭ ਇੱਕ ਬਰਾਬਰ। And what we are doing? ਸਾਡੇ ਅੱਡ ਅੱਡ ਪਿੰਡਾਂ ਵਿੱਚ ਤੁਸੀਂ ਜਾ ਕੇ ਦੇਖੋ, ਅੱਡ ਅੱਡ ਸ਼ਮਸ਼ਾਨ ਘਾਟ ਅਲੱਗ ਅਲੱਗ ਨੇ। ਪੰਜਾਬ ਵਿੱਚ ਯੂਥ ਬਾਹਰ ਜਾ ਰਿਹਾ ਧੱਕੇ ਖਾਣ, ਤੁਹਾਡਾ ਉਹਨੂੰ ਸ਼ੌਕ ਨਹੀਂ ਹੈਗਾ ਘੰਟੋ ਘੰਟੋ ਉੱਥੇ ਜਾ ਕੇ ਨੌਕਰੀ ਕਰਨ ਦੀ, ਡੁੰਕੀ ਮਾਰ ਡੁੰਕੀ ਮਾਰ ਕੇ ਜਾਣਾ, ਆਪਣੀ ਜਾਨ ਤੇ ਖੇਲਣਾ। ਐਕਸ਼ਨ ਕੀ ਆ, ਸੋਲਿਊਸ਼ਨ ਕੀ ਆ? ਨਾ ਆਪਾਂ ਐਕਸ਼ਨ ਕਰਦੇ, ਨਾ ਆਪਾਂ ਸੋਲਿਊਸ਼ਨ ਕਰਦੇ। ਜਦ ਐਕਸ਼ਨ ਕਰਨ ਦੀ ਟਾਈਮ ਵੀ ਆਉਂਦਾ, ਫਿਰ ਆਪਾਂ ਇੱਕ ਦੂਜੇ ਦੀ ਲੱਤਾਂ ਖਿੱਚਦੇ ਹਾਂ। ਨਹੀਂ ਇੱਦਾਂ ਤੇ ਤੁਹਾਡੀ ਜ਼ਮੀਨ ਦੇ ਟੁਕੜੇ ਤੇ ਕੋਈ ਗੱਲ ਆ ਜਾਏ ਤੇ ਤੁਸੀਂ ਦੂਜੇ ਨੂੰ ਮਾਰ ਦਿਓ, ਤਲਵਾਰਾਂ ਦੋ ਮਿੰਟ ਵਿੱਚ ਤੁਸੀਂ ਕੱਢ ਲੈਂਦੇ ਹੋ। ਮੈਂ ਦੀਪ ਦੇ ਹਰ ਇੱਕ ਆਈਡੀਆ ਨਾਲ, ਹਰ ਇੱਕ ਵਿਜ਼ਨ ਨਾਲ ਪੂਰਾ ਮੇਲ ਰੱਖਦੀ ਹਾਂ। ਉਹ ਬੰਦਾ ਹੀ ਕੁਝ ਹੋਰ ਸੀਗਾ ਜੀ। ਅਸੀਂ ਫਿਰ ਵੀ ਆਪਣੀ ਹਰਕਤਾਂ ਕਰਨਾ ਨਹੀਂ ਛੱਡੀਆਂ। ਅਸੀਂ ਅੱਡ ਅੱਡ ਸੰਪਰਦਾਵਾਂ ਬਣਾ ਲਈਆਂ, ਅੱਡ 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 ਡੇਰੇ ਬਣਾ ਲਏ, ਅਸੀਂ ਆਪਣੇ ਆਪਣੇ ਨਾਂ ਦੇ ਪਿੱਛੇ ਬਾਬੇ ਲਾ ਲਏ। ਪੋਲੀਟੀਕਲ ਲੀਡਰ ਕੀ ਕਰਦਾ ਕਿ ਜੀ ਅੱਛਾ ਉਹ ਵਾਲੇ ਬਾਬੇ ਤੇ ਜਾਣਾ, ਉਸ ਬਾਬੇ ਦੇ ਡੇਰੇ ਤੇ ਬਹੁਤ ਲੋਕੀ ਮੱਥਾ ਟੇਕਣ ਆਉਂਦੇ ਨੇ। ਆਸਥਾ ਬਾਬੇ ਤੇ ਨਹੀਂ ਹੈ, ਉਹ ਜਿਹੜੇ ਬਾਬੇ ਦੀ ਸੰਗਤ ਆ ਨਾ, ਆਸਥਾ ਉਹਦੇ ਤੇ। ਉਹ ਜਿਹੜੇ ਲੋਕੀ ਵਿਚਾਰੇ ਭੋਲੇ ਆਉਂਦੇ ਨੇ ਉੱਥੇ, ਉਹ that is vote.
Doctor Ritu ਵੀ ਸਾਡੇ ਨਾਲ ਨੇ, ਕਿਉਂਕਿ ਇਹ ਅਕਸਰ ਜਿਵੇਂ ਬਾਬਾ ਜੀ ਹੋਰੀ ਗੱਲ ਕਰਦੇ ਰਹਿੰਦੇ ਨੇ, ਹਾਲਾਂਕਿ ਕੌਮੀ ਇਨਸਾਫ ਮੋਰਚਾ ਦੇ ਵਿੱਚ ਹੀ ਬੈਠੇ ਹੋਏ ਨੇ, ਉੱਥੇ ਪੜਾਅ ਲੱਗਿਆ ਹੋਇਆ, ਬੰਦੀ ਸਿੰਘਾਂ ਦੀ ਗੱਲ ਕਰ ਰਹਿੰਦੇ ਨੇ। ਤੇ ਦੂਜੇ ਪਾਸੇ ਰਵਨੀਤ ਬਿੱਟੂ ਹੋਰਾਂ ਦਾ ਬਿਆਨ ਆਇਆ ਕਿ ਜੋ ਭਾਈ ਨਰੈਣ ਸਿੰਘ ਚੌੜਾ ਹੋਰਾਂ ਨੇ ਕੀਤਾ ਹੈ ਉਹ ਗਲਤ ਕੀਤਾ ਸੀਗਾ, ਉਸ ਤਰੀਕੇ ਦੇ ਨਾਲ ਜਿਹਾ ਬਿਆਨਬਾਜ਼ੀਆਂ ਸੀਗੀਆਂ, ਪਰ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ, ਸਿੱਖ ਅਜਾਇਬ ਘਰ ਦੇ ਵਿੱਚ ਉਹਨਾਂ ਦੀ ਤਸਵੀਰ ਲੱਗਣੀ ਚਾਹੀਦੀ ਹੈ। ਅਕਾਲੀ ਦਲ ਨੂੰ ਇੱਕ ਹਿਸਾਬ ਦਾ ਮਿਹਣਾ ਮਾਰਿਆ ਜਾਂ ਕੀ ਕੀਤਾ, ਅਕਾਲੀ ਦਲ ਦਾ ਬਹੁਤ ਜਿਹੜਾ ਤਿੱਖਾ ਸ਼ਬਦ ਸੀਗਾ ਉਹਦੇ ਉੱਤੇ। ਤੁਸੀਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਹੋਰਾਂ ਨੇ ਬਿਆਨਬਾਜ਼ੀ ਕੀਤੀ ਕਿ ਸਨਮਾਨਿਤ ਕਰਨਾ ਚਾਹੀਦਾ ਨਰੈਣ ਸਿੰਘ ਚੌੜਾ ਹੋਰਾਂ ਨੂੰ, ਕਿ ਅਜਾਇਬ ਘਰਾਂ ਦੇ ਵਿੱਚ ਇਹਨਾਂ ਦੇ ਤਸਵੀਰਾਂ ਲੱਗਣੀਆਂ ਚਾਹੀਦੀਆਂ ਨੇ, ਜੋ ਕੁਝ ਉਹਨਾਂ ਦੀ ਭਾਵਨਾਵਾਂ ਸੀਗੀ ਇਸ ਤਰੀਕੇ ਨਾਲ ਉਹਨਾਂ ਨੇ ਕਦਮ ਚੁੱਕਿਆ ਤਾਂ ਗੋਲੀ ਚਲਾਈ ਹੈ?
ਦੇਖੋ ਕਹਿ ਕੌਣ ਰਿਹਾ, ਪਹਿਲੀ ਗੱਲ ਤਾਂ ਹੈ ਨਾ, ਪਹਿਲੀ ਗੱਲ ਹੈ ਤੇ ਇਹ ਬਿੱਟੂ ਜੀ ਅੱਜ ਦੇ ਟਾਈਮ 'ਚ ਰੈਲੇਵੈਂਟ ਹੀ ਨਹੀਂ ਹੈਗੇ। He is totally irrelevant, irrelevant for Punjab also. And ਜਿਹੜੀ ਪਾਰਟੀ 'ਚ ਤੁਸੀਂ ਜਾ ਕੇ ਬੈਠੇ ਹੋ, ਉਸ ਪਾਰਟੀ ਦਾ ਇਤਿਹਾਸ ਚੁੱਕ ਕੇ ਦੇਖੋ। ਔਰ ਤੁਸੀਂ ਆਪ ਦੂਜਿਆਂ ਦੇ ਰਹਿਮੋ ਕਰਮ ਤੇ ਜੀਣ ਵਾਲੇ, ਜ਼ਿੰਦਗੀ ਕੱਟਣ ਵਾਲੇ, ਆਪ ਤੁਸੀਂ ਹਾਰ ਗਏ, ਤੁਸੀਂ ਕੈਬਨਿਟ 'ਚ ਜਾ ਕੇ ਕਿਸੇ ਦੇ ਰਹਿਮੋ ਕਰਮ ਤੇ ਬੈਠੇ ਹੋ।
ਕਿਉਂਕਿ ਤੁਹਾਡੇ ਥਰੂ ਉਹਨਾਂ ਦੀ ਕੋਸ਼ਿਸ਼ ਆ ਪੰਜਾਬ ਨੂੰ ਲੁੱਟਣ ਦੀ, ਤੁਹਾਡੇ ਥਰੂ ਉਹਨਾਂ ਦੀ ਕੋਸ਼ਿਸ਼ ਆ, ਜਿਹੜੀ ਸਰਕਾਰ ਤੁਸੀਂ ਚੁਣੀ ਹੈ, ਤੁਹਾਡੇ ਥਰੂ ਉਹਨਾਂ ਦੀ ਕੋਸ਼ਿਸ਼ ਹੈ ਘੁਸਪੈਠੀਏ ਲੈ ਕੇ ਆਉਣ ਦੀ, ਪੰਜਾਬ ਪੰਜਾਬ ਨੂੰ ਬਰਬਾਦ ਕਰਨ ਦੀ। ਉਹਨਾਂ ਨੂੰ ਇਹ ਲੱਗੂਗਾ ਕਿ ਦੇਖੋ ਜੀ, ਇਹਨੂੰ ਕੈਬਨਿਟ ਦੇਤੀ, ਇਹਨੂੰ ਇੰਨੀ ਵਧੀਆ ਥਾਂ ਤੇ ਰੱਖਦਾ, ਹੋ ਸਕਦਾ ਸਾਨੂੰ ਵੀ ਮਿਲ ਜਾਏ। ਬਹੁਤ ਲੋਕੀ ਲੋਭ ਮੋਹ ਜਿਹੜੇ ਚੀਜ਼ਾਂ ਨੇ ਇਹਨਾਂ ਨੂੰ ਨਾ ਛੱਡ ਨਹੀਂ ਸਕਦੇ, ਉਹ ਸਾਡੇ ਵਿੱਚ ਵੀ ਹੈਗੇ ਨੇ ਬਹੁਤ ਲੋਕੀ। ਤੇ ਇਸ ਕਰਕੇ he is completely an irrelevant person. ਇਹਦੇ ਥਰੂ ਇਹੋ ਜਿਹੀ ਬਿਆਨਬਾਜ਼ੀ ਆਣਾ, ਮੈਨੂੰ ਲੱਗਦਾ ਹੈ ਕਿ ਕਿਸੇ ਰੈਲੇਵੈਂਟ ਬੰਦੇ ਨੇ ਕਿਹਾ ਹੋਏ ਤੇ ਅਸੀਂ ਕੁਝ ਸਮਝ ਵੀ ਸਕੀਏ। So I don't think so ਕਿ ਇਹਨੂੰ ਇੰਪੋਰਟੈਂਸ ਵੀ ਦੇਣ ਦੀ ਲੋੜ ਹੈਗੀ ਹੈ।
ਕੀ ਲੱਗਦਾ ਕਿ ਉਹ ਕਹਿ ਰਹੇ ਨੇ ਕਿ ਸਨਮਾਨਿਤ ਕਰਨਾ ਚਾਹੀਦਾ ਹੈ, ਫਿਰ ਰਵਨੀਤ ਬਿੱਟੂ ਹੋਰਾਂ ਦਾ ਬਿਆਨ ਕਿਸੇ ਹੱਦ ਤੱਕ ਠੀਕ ਲੱਗ ਰਿਹਾ ਕਿਸੇ ਨੂੰ ਵੀ? ਕਈ ਕਹਿ ਰਹੇ ਨੇ ਕਿ ਵੀ ਜੋ ਕੁਝ ਹੋਇਆ ਉਹ ਦਰਦ ਸੀਗਾ, ਇਸ ਕਰਕੇ ਉਹਨਾਂ ਨੇ ਇਹ ਆਵਾਜ਼ ਚੁੱਕੀ, ਤਾਂ ਕਰਕੇ ਉੱਥੇ ਪਹੁੰਚੇ।
ਕਿਸ ਚੀਜ਼ ਦਾ ਦਰਦ ਸੀਗਾ ਉਹਨਾਂ ਨੂੰ?
ਜੋ ਉਹ ਜੋ ਬੇਅਦਬੀਆਂ ਹੋਈਆਂ, ਇਸ ਕਰਕੇ ਬਾਦਲ ਸਾਹਿਬ ਨੂੰ ਨਿਸ਼ਾਨਾ ਕੀਤਾ ਕਹਿੰਦੇ,
ਅੱਛਾ ਠੀਕ ਹੈ, ਬੇਅਦਬੀਆਂ ਬਿੱਟੂ ਜੀ ਨੂੰ ਦਰਦ ਸੀਗਾ,
ਉਹ ਚੌੜਾ ਸਾਹਿਬ ਹੋਰਾਂ ਨੂੰ।
ਚੌੜਾ ਸਾਹਿਬ ਨੂੰ ਉਹਨਾਂ ਨੇ। ਦੇਖੋ ਜੀ, ਉਹ ਜਿਹੜੀ ਥਾਂ ਸੀਗੀ ਜਿੱਥੇ ਤੁਸੀਂ ਖੜੇ ਸੀਗੇ, ਉਸ ਜਗ੍ਹਾ ਦੀ ਮਰਿਆਦਾ ਬਹੁਤ ਵੱਡੀ ਚੀਜ਼ ਆ। ਉਸ ਜਗ੍ਹਾ ਦੀ ਮਰਿਆਦਾ, ਕਿਉਂਕਿ ਸਾਡਾ ਸਭ ਕੁਝ ਉਹੀ ਆ। ਜੇ ਤੁਸੀਂ ਦਰਬਾਰ ਸਾਹਿਬ ਦੇ ਜਾ ਕੇ ਇਹੋ ਜਿਹੀ ਹਰਕਤ ਕਰਨੀ ਹੈ, so I don't think so ਕਿ ਇਹ ਚੀਜ਼ ਸਹੀ ਹੈਗੀ ਹੈ। ਇਸ ਚੀਜ਼ ਦੇ ਬਿਲਕੁਲ ਵੀ ਮੈਂ ਉਹ ਨਹੀਂ ਹੈਗੀ ਆ, ਮਤਲਬ ਫੇਵਰ 'ਚ ਇਹ ਚੀਜ਼, ਇਸ ਚੀਜ਼ ਦੇ। This is completely, ਮਤਲਬ ਮੈਨੂੰ ਇੱਕ ਅਨਕਨਸਟੀਟਿਊਸ਼ਨਲ ਤਰੀਕਾ ਵੀ ਹੈਗਾ ਸਾਡੇ ਸਿੱਖੀ ਸਿਧਾਂਤ ਵੱਲੋਂ ਵੀ, ਇਹ ਸਾਡੇ ਸੰਵਿਧਾਨ ਦੇ ਅੰਦਰ ਜਿਹੜਾ ਸਿੱਖ ਸਿੱਖ ਦਾ ਉਹ ਹੈਗਾ, ਉਹਦੇ ਅੰਦਰ ਵੀ ਨਹੀਂ ਆਉਂਦਾ। ਤੇ ਮੈਨੂੰ ਲੱਗਦਾ that's the right ਵੇ। ਔਰ ਜਦ ਪੰਥ ਸਜ਼ਾ ਸੁਣਾ ਰਿਹਾ ਉਹਨਾਂ ਨੂੰ, ਤੇ ਲੈਟ the Panth ਡਿਸਾਈਡਸ ਕੀ ਕਰਨਾ ਉਹਨਾਂ ਨੂੰ, ਹੈ ਨਾ? ਹੀ is there, ਉਹ ਭੁਗਤ ਰਹੇ ਨੇ ਆਪਣੀ ਸਜ਼ਾ, ਔਰ ਅੱਗੇ ਵੀ ਸਮਾਜ ਔਰ ਤਖਤ, ਅਕਾਲ ਤਖਤ ਡਿਸਾਈਡ ਕਰੂਗਾ ਕੀ ਕਰਨਾ। ਤੇ I don't think so that that is the right way.
ਬਿਲਕੁਲ, ਬਹੁਤ ਵੱਡੇ ਸਵਾਲ ਨੇ। ਅਕਾਲੀ ਦਲ ਦੀ ਰਿਵਾਈਵਲ ਹੋਣੀ ਚਾਹੀਦੀ ਹੈ, ਅਕਾਲੀ ਦਲ ਨੂੰ ਕੁਝ ਚੰਗੇ ਨੁਮਾਇੰਦੇ ਮਿਲਣੇ ਚਾਹੀਦੇ ਨੇ। ਇਹ ਤਸਵੀਰਾਂ ਨੇ। ਅਕਾਲ ਤਖਤ ਸਾਹਿਬ ਨੇ ਫਰਮਾਨ ਵੀ ਕੀਤਾ ਕਿ ਕਮੇਟੀ ਬਣੇ, ਉਸ ਦੇ ਵਿੱਚ ਉਹ ਚੀਜ਼ਾਂ ਹੋਣ, ਫਿਰ ਤੋਂ ਚੁਣਿਆ ਜਾਵੇ, ਇਲੈਕਸ਼ਨ ਹੋਣ। ਤੁਸੀਂ ਕੀ ਮੰਨਦੇ ਹੋ? ਨੌਜਵਾਨ ਹੋ, ਨੌਜਵਾਨਾਂ ਨੂੰ ਅਪੀਲ ਕਰਦੇ ਹੋ ਕਿ ਉਸ ਦੇ ਵਿੱਚ ਸਭ ਤੋਂ ਜ਼ਿਆਦਾ ਹਿੱਸੇਦਾਰ ਹੋਣੇ ਚਾਹੀਦੇ ਆ, ਕਿ ਜੇ ਇਲੈਕਸ਼ਨ ਹੁੰਦੇ ਆ ਕਿਸੇ ਵੀ ਤਰ੍ਹਾਂ ਦੇ ਵਿੱਚ, ਉਹ ਉਸ ਦੇ ਵਿੱਚ ਸ਼ਾਮਲ ਹੋ ਕੇ ਅੱਗੇ ਵੱਲ ਵਧਣ?
ਦੇਖੋ ਜੀ, if it is only for the purpose of election, ਜੇ ਤੁ ਜਿਹੜਾ ਤੁਸੀਂ ਚੇਂਜ ਲੈ ਕੇ ਆ ਰਹੇ ਹੋ, ਜੋ ਤੁਸੀਂ ਕਰਦੇ ਹੋ, then ਇਹ ਬਹੁਤ ਸੈਲਫਿਸ਼ ਮੂਵ ਹੈਗਾ, ਹੈ ਨਾ? ਬਟ ਅਗਰ it is, ਕਿਉਂਕਿ ਸ਼ਮਾ ਸਾਧ ਦੀ ਜਾਤ ਆ, ਹੈ ਨਾ? ਜੇ ਤੁਸੀਂ ਉਸ ਚੀਜ਼ ਨੂੰ ਮੰਨ ਲਿਆ ਹੈ ਤੇ ਤੁਸੀਂ ਮਾਫੀ ਮੰਗੀ ਹੈ ਔਰ ਤੁਸੀਂ ਜੈਨੂਇਨਲੀ ਪੰਥ ਲਈ, ਆਪਣੇ ਸਿੱਖ ਸੰਗਤ ਲਈ, ਸਮਾਜ ਲਈ, ਪੰਜਾਬ ਲਈ, ਯੁਵਾ ਦੇ ਉਮੀਦ ਕਰਦੇ ਹੋ ਕਿ ਯੂਥ ਤੁਹਾਡੇ ਵੱਲ ਵਧੇ, then action speaks louder than the words. ਤੇ then ਤੁਹਾਨੂੰ ਕਰਕੇ ਦਿਖਾਉਣਾ ਪੈਣਾ ਹੈ ਨਾ। ਦੋ ਸਾਲ ਹੈਗੇ ਆ, ਦੋ ਸਾਲ ਦੇ ਵਿੱਚ ਤੁਸੀਂ ਕੀ ਕਰਦੇ ਹੋ, ਕਿਵੇਂ ਚੱਲਦੇ ਹੋ? ਹਾਲੀ ਤਾਂ ਮੈਨੂੰ ਲੱਗਦਾ ਕਿ ਦੋ ਸਾਲ ਬਚੇ ਨੇ ਚੋਣ ਨੂੰ, ਇਲੈਕਸ਼ਨਸ ਨੂੰ, ਅਦਰਵਾਈਜ਼ ਪੋਲੀਟੀਕਲ ਇਲੈਕਸ਼ਨਸ ਦੀ ਗੱਲ ਕਰ ਰਹੀ ਹਾਂ ਮੈਂ। ਐਂਡ ਜੇ ਚੇਂਜ ਆਉਂਦਾ, ਕਿਉਂਕਿ ਅੱਜ ਦਿਨ ਤੱਕ ਨਾ ਮੇਰਾ ਸਿੰਪਲ ਚੀਜ਼ ਆ, ਹੈ ਨਾ, ਮੈਂ ਸਿੰਪਲੀ ਦੇਖ ਰਹੀ ਹਾਂ ਕਿ ਪੰਜਾਬ ਵਿੱਚ ਨਾ ਪੰਜਾਬ ਦੇ ਭਲੇ ਦੀ ਵਾਲੀ ਸਰਕਾਰ, ਭਲਾ ਕਰਨ ਵਾਲੀ ਸਰਕਾਰ ਅੱਜ ਦਿਨ ਤੱਕ ਨਹੀਂ ਆਈ। ਅੱਜ ਦਿਨ ਤੱਕ ਜੋ ਵੀ ਸਰਕਾਰਾਂ ਬਣੀਆਂ ਨਾ, ਸਾਨੂੰ ਲੁੱਟਿਆ ਹੀ ਲੁੱਟਿਆ। ਸਾਡੇ ਬੱਚਿਆਂ ਨਾਲ, ਬੱਚਿਆਂ ਚਾਹੇ ਯੂਥ ਹੋ ਗਿਆ, ਉਹਨਾਂ ਨੂੰ ਡਰੱਗਸ 'ਚ ਪਾਤਾ।
ਮੈਨੂੰ ਤੁਸੀਂ ਦੱਸੋ, how can you supply drugs? ਅਗਰ ਗਵਰਨਮੈਂਟ ਸਟ੍ਰਿਕਟ ਆ, ਅਗਰ ਗਵਰਨਮੈਂਟ ਐਕਸ਼ਨ ਲੈ ਰਹੀ ਹੈ, ਵਧੀਆ ਗਵਰਨਮੈਂਟ ਹੈ ਜੋ ਪੰਜਾਬ ਦਾ ਭਲਾ ਚਾਹ ਰਹੀ ਹੈ, ਤੇ ਕਿਆ ਕੋਈ ਡਰੱਗਸ ਸਪਲਾਈ ਕਰ ਜਾਊਗਾ? ਕਿਆ ਕੋਈ ਗੈਂਗਸਟਰ ਇੰਨੀ ਖੁੱਲੀ ਧਮਕੀ ਦੇ ਦੂਗਾ? ਕਿਆ ਸਾਡੇ ਸਿੱਧੂ ਮੂਸੇ ਵਰਗੇ ਵਰਗੇ ਬੱਚੇ ਇਹੋ ਜਿਹੀਆਂ ਮੌਤਾਂ ਹੋ ਜਾਣਗੀਆਂ? ਜੇ ਕੋਈ ਪੰਜਾਬ ਦੇ ਭਲੇ ਵਾਲੀ ਸਰਕਾਰ ਹੋ ਤਾਂ ਸਾਡੇ ਬੰਦੀ ਸਿੰਘ ਅੰਦਰ ਹੋਣ? ਯਾਰ, ਕਮਾਲ ਹੋ ਗਈ। ਮਤਲਬ ਬੰਦੀ ਸਿੰਘ ਅੰਦਰ ਕਿਉਂ ਆ ਪਤਾ? ਜਥੇਦਾਰ ਜਗਤਾਰ ਹਵਾਰਾ ਅੰਦਰ ਕਿਉਂ ਆ? ਕਿਉਂਕਿ ਜੇ ਪਤਾ ਹੈ ਬਾਹਰ ਆ ਗਿਆ ਨਾ ਕੱਲ ਤੱਕ ਤਾਂ ਜਥੇਦਾਰ, ਤੇ ਫਿਰ ਪੰਜਾਬ ਉਹੋ ਜਿਹਾ ਪੰਜਾਬ ਨਹੀਂ ਰਹਿਣਾ ਜੋ ਅੱਜ ਹੋ ਰਿਹਾ ਹੈ, ਤੇ ਫਿਰ ਪੰਜਾਬ ਦਾ ਸੀਐਮ ਵੀ ਫੇਸ ਹੋਈ ਹੋਈ ਹੋਣਗੇ। ਇਸ ਕਰਕੇ ਸਰਕਾਰਾਂ ਡਰਦੀਆਂ, ਫਿਰ ਪੰਜਾਬ ਪੂਰੇ ਭਾਰਤ ਤੇ ਰਾਜ ਕਰੂਗਾ। So these are the issues that we need to ਜਿਹੜੇ we need to pick you know these are the issues that we need to talk on. ਅਸੀਂ ਨਸ਼ਿਆਂ ਤੇ ਗੱਲ ਨਹੀਂ ਕਰ ਰਹੇ, ਅਸੀਂ ਸਿਰਫ ਇਹ ਸੋਚ ਰਹੇ ਹਾਂ ਕਿ hook or crook we need to contest election, ਕਿਸੇ ਤਰੀਕੇ ਨਾਲ ਵੀ ਇਲੈਕਸ਼ਨ ਕੰਟੈਸਟ ਕਰਨੀ ਹੈ, ਹਾਰ ਰਹੇ ਹਾਂ, ਜਿੱਤ ਰਹੇ ਹਾਂ, ਕੀ ਕੀ ਕਰ ਰਹੇ ਹਾਂ। ਅਸੀਂ ਇਹ ਵੀ ਨਹੀਂ ਸੋਚ ਰਹੇ ਕਿ ਆਰਐਸਐਸ, ਮਨੂਵਾਦ, ਬਾਹਮਣਵਾਦ ਜੋ ਸਭ ਤੋਂ ਵੱਡਾ ਸ਼ਿਕਾਰ ਹੈਗਾ ਪੰਜਾਬ ਨੂੰ ਖਤਮ ਕਰਨ ਲਈ, ਜੋ ਕੋਸ਼ਿਸ਼ ਕਰ ਰਿਹਾ ਘੁਸਪੈਠ ਕਰਨ ਦੀ, ਹੈ ਨਾ, we don't have any alternative to it. ਸਾਡੇ ਕੋਲ ਕੋਈ, ਮਤਲਬ ਅਸੀਂ ਆਪਸ ਦੇ ਰੰਜਿਸ਼ ਵਿੱਚ, ਆਪਸ ਦੇ ਵਿੱਚ ਇੰਨੇ ਬਿਜ਼ੀ ਆ, ਆਪਸ ਦੀਆਂ ਚੀਜ਼ਾਂ ਵਿੱਚ ਇੰਨੇ ਨਫ਼ਰਤ ਵਿੱਚ ਵੀ, ਸਾਨੂੰ ਪਤਾ ਹੀ ਨਹੀਂ ਲਾਰਜਰ ਵੱਡਾ ਐਨੀਮੀ, ਵੱਡਾ ਦੁਸ਼ਮਣ ਕੌਣ ਹੈ ਸਾਡਾ, ਕਿਹਦੇ ਨਾਲ ਲੜਨਾ ਹੈ। ਯਾਰ, ਮੈਂ ਤੁਹਾਡੇ ਨਾਲ ਲੜੀ, ਤੁਸੀਂ ਮੇਰੇ ਨਾਲ ਲੜ ਰਹੇ ਹੋ। And there are deras, there are ਇਹੋ ਜਿਹੀਆਂ ਸੰਪਰਦਾਵਾਂ ਹੈਗੀਆਂ ਨੇ, ਉਹਨਾਂ ਦੇ ਤੌਰ ਤਰੀਕੇ ਦੇਖੋ। ਤੁਸੀਂ ਭਾਈਚਾਰੇ ਦੀ ਗੱਲ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਸਾਡੇ, ਯਾਰ ਮੈਨੂੰ ਦੱਸੋ, ਸਭ ਇਸ ਤੋਂ ਵੱਡੀ ਕੋਈ ਚੀਜ਼ ਹੈਗੀ? ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਵੱਡਾ ਸਾਡੇ ਲਈ ਕੁਝ ਹੈਗਾ? ਉਹਦੇ ਵਿੱਚ ਕੀ ਲਿਖਿਆ ਹੈ? ਆਪਾਂ ਕੀ ਕਰ ਰਹੇ ਹਾਂ? ਹੈ ਆਪਾਂ ਦੋ ਬਾਟਿਆਂ ਦੀ, ਹੁਣ ਤੁਸੀਂ ਬਾਬਾ ਜੀ ਨੇ ਸੁਣਿਆ, ਦੋ ਬਾਟੇ ਕਰ ਰਹੇ ਹਾਂ। ਲੰਗਰ ਕਿਉਂ ਗੁਰੂ ਸਾਹਿਬ ਨੇ ਸਿਖਾਇਆ ਕਿ ਲੰਗਰ 'ਚ ਬੈਠੋ, ਕੋਈ ਜਾਤ ਪਾਤ ਨਹੀਂ, ਸਭ ਇੱਕ ਬਰਾਬਰ। And what we are doing? ਸਾਡੇ ਅੱਡ ਅੱਡ ਪਿੰਡਾਂ ਵਿੱਚ ਤੁਸੀਂ ਜਾ ਕੇ ਦੇਖੋ, ਅੱਡ ਅੱਡ ਸ਼ਮਸ਼ਾਨ ਘਾਟ ਅਲੱਗ ਅਲੱਗ ਨੇ, ਉੱਥੇ ਧਰਮਸ਼ਾਲਾ ਅੱਡ ਅੱਡ ਨੇ। ਲੋਕੀ ਕਹਿੰਦੇ ਨੇ ਇਹ ਉਹਨਾਂ ਦੀ ਹੈ, ਇਹ ਉਹਨਾਂ ਦੀ ਧਰਮਸ਼ਾਲਾ ਹੈ। This is the basic structure. ਅਸੀਂ ਕਿੱਥੇ ਜਾ ਰਹੇ ਹਾਂ? ਸੋ ਮੈਨੂੰ ਇਹ ਲੱਗ ਰਿਹਾ ਕਿ ਕੋਈ ਵੀ ਆ ਜਾਏ, ਬਟ ਜਦ ਤੱਕ ਤੁਸੀਂ ਪੰਜਾਬ ਦੀ ਗੱਲ ਨਹੀਂ ਕਰੋਗੇ, ਪੰਜਾਬ ਦੀ ਗੱਲ ਇਹ ਨਹੀਂ ਕਹਿਣਾ ਕਿ ਪੰਜਾਬ ਪੰਜਾਬ ਕਰਕੇ, ਪੰਜਾਬ ਦੇ ਮੁੱਦੇ ਅਸਲੀ, ਪੰਜਾਬ ਵਿੱਚ ਯੂਥ ਬਾਹਰ ਜਾ ਰਿਹਾ ਧੱਕੇ ਖਾਣ, ਤੁਹਾਡਾ ਉਹਨੂੰ ਸ਼ੌਕ ਨਹੀਂ ਹੈਗਾ ਘੰਟੋ ਘੰਟੋ ਉੱਥੇ ਜਾ ਕੇ ਨੌਕਰੀ ਕਰਨ ਦੀ, ਡੁੰਕੀ ਮਾਰ ਡੁੰਕੀ ਮਾਰ ਕੇ ਜਾਣਾ, ਆਪਣੀ ਜਾਨ ਤੇ ਖੇਲਣਾ, ਮਰਨਾ, ਫਿਰ ਗੈਂਗਸਟਰ ਧਮਕੀ ਦਿੰਦੇ, ਬੱਚਿਆਂ ਨੂੰ ਮਾਰਦੇ। ਇਹ ਇਹ this is a responsibility of ਸਰਕਾਰ। ਐਂਡ ਤੁਸੀਂ ਕੀ ਕਰਤਾ? ਇੱਕ ਰੋਡੇ ਨੂੰ ਤੁਸੀਂ ਪੂਰੀ ਪੰਜਾਬ ਚੁੱਕ ਕੇ ਦੇਤਾ, ਭਗਵੰਤ ਦੇ ਹੱਥੀ ਤੁਸੀਂ ਉਹ ਦੇਤਾ, ਭਗਵੰਤ ਮਾਨ, ਸੌਰੀ, ਭਗਵੰਤ ਕਹਿਤਾ, ਭਗਵੰਤ ਭਗਵੰਤ ਮਾਨ ਦੇ ਹੱਥ ਤੁਸੀਂ ਪੰਜਾਬ ਦਾ ਸੀਐਮ ਉਹਨੂੰ ਬਣਾਤਾ, ਜਿਹਨੂੰ ਬੋਲਣ ਦੀ ਅਕਲ ਨਹੀਂ ਹੈਗੀ। This is what is happening. ਔਰ ਭਗਵੰਤ ਮਾਨ ਦੀ ਸਰਕਾਰ ਨੇ ਕਿੰਨਾ ਕੁ ਰੋਜ਼ਗਾਰ ਦੇ ਦਿੱਤਾ, ਕਿੰਨਾ ਕੁ ਨਸ਼ਾ ਬੰਦ ਕਰਾਤਾ? ਕਿੱਥੇ ਗਏ ਬੰਦੀ ਸਿੰਘਾਂ ਦੇ ਵਿਚਾਰੇ? ਰੋਜ਼ ਅਸੀਂ ਵੀ, ਮੈਂ ਵੀ ਮੈਂਬਰ ਹੈਗੀ ਆ ਕੌਮੀ ਇਨਸਾਫ ਮੋਰਚੇ ਦੀ, ਮੈਂ ਦੇਖਦੀ ਹਾਂ ਰੋਜ਼ ਸਾਡੇ ਬਾਬੇ ਵਿਚਾਰੇ ਬਜ਼ੁਰਗ ਚੱਲਦੇ ਨੇ, ਰੋਜ਼ ਕਹਿੰਦੇ ਨੇ ਮਾਰਚ ਕੱਢਣੀ ਹੈ, ਚੰਡੀਗੜ੍ਹ ਵੱਲ ਜਾਣਾ, ਉਹਨਾਂ ਨੂੰ ਉੱਥੇ ਤੱਕ ਤੇ ਜਾਣ ਨਹੀਂ ਦਿੱਤਾ ਜਾਂਦਾ। ਔਰ ਜਿੰਨੇ ਸਾਡੇ ਸਿੰਘ ਅੰਦਰ ਬੈਠੇ ਆ, ਯਾਰ ਸੰਵਿਧਾਨ ਕਹਿੰਦਾ ਚੌਦਾਂ ਸਾਲ ਦੀ ਉਮਰ ਕੈਦ ਆ, ਕਿਸੇ ਨੂੰ ਪੈਂਤੀ ਸਾਲ ਹੋ ਗਏ, ਬੱਤੀ ਸਾਲ ਹੋ ਗਏ, ਛੱਬੀ ਸਾਲ ਹੋ ਗਏ, ਮਤਲਬ ਅਨਕਨਸਟੀਟਿਊਸ਼ਨਲ ਛੱਬੀ ਸਾਲ ਹੋ ਗਏ ਅੰਦਰ ਬੈਠੇ ਆ, ਪੈਂਤੀ ਪੈਂਤੀ ਬੱਤੀ ਬੱਤੀ ਸਾਲ ਹੋ ਗਏ, ਦੋ ਦੋ ਤਿੰਨ ਤਿੰਨ ਉਮਰ ਕੈਦਾਂ। ਨਹੀਂ, ਇਦਾਂ ਤੇ ਤੁਹਾਡੀ ਜ਼ਮੀਨ ਦੇ ਟੁਕੜੇ ਤੇ ਤੋਂ ਗੱਲ ਆ ਜਾਏ ਤੇ ਤੁਸੀਂ ਦੂਜੇ ਨੂੰ ਮਾਰ ਦੋ, ਤਲਵਾਰਾਂ ਦੋ ਮਿੰਟ ਵਿੱਚ ਤੁਸੀਂ ਕੱਢ ਲੈਂਦੇ ਹੋ, ਤੇ ਤੁਹਾਡੇ ਤੋਂ ਸਰਕਾਰ ਦਾ ਸਾਹਮਣਾ ਨਹੀਂ ਹੁੰਦਾ ਪੀਸਫੁਲੀ, ਪੀਸ ਤਰੀਕੇ ਨਾਲ ਕਿ ਤੁਸੀਂ ਕਿਵੇਂ ਸਾਡੇ ਸਿੰਘ ਅੰਦਰ ਰੱਖੇ, ਕਿਵੇਂ ਸਾਡੇ ਨਾਲ ਇਹਦਾ ਧੱਕਾ ਕਰ ਰਹੇ ਹੋ, ਔਰ ਸਰਕਾਰਾਂ ਨਸ਼ੇ ਸਪਾਂਸਰ ਕਰ ਰਹੀਆਂ। So these are the issues ਜਿੱਤੇ ਆਪਾਂ ਨੂੰ ਗੱਲ ਕਰਨੀ ਹੈ, ਹੈ ਨਾ? ਇਹਦੇ ਤੇ ਗੱਲ ਨਹੀਂ ਕਰਦੇ। ਤਾਂ I am sure, coming back to your point, ਅਗਰ ਅਕਾਲੀ ਦਲ ਅਗਰ ਇਹ ਕੋਸ਼ਿਸ਼ ਕਰਦੇ ਨੇ ਇੰਪਰੂਵਮੈਂਟ ਕਰਨ ਦੀ ਔਰ ਜੇ ਸਮਾਜ ਨੂੰ, ਪੰਜਾਬ ਨੂੰ ਲੱਗ ਰਿਹਾ ਇੰਪਰੂਵਮੈਂਟ ਹੋ ਰਹੀ ਹੈ, ਤੇ ਡੈਫੀਨੇਟਲੀ I think ਬਾਹਰ ਵਾਲਿਆਂ ਨੂੰ ਧੱਕੇ ਖਾਣ ਤੋਂ ਜ਼ਿਆਦਾ ਚੰਗਾ ਹੈ ਕਿ ਤੁਸੀਂ ਚੇਂਜ ਘਰੋਂ ਕਰੋ।
ਬਿਲਕੁਲ, ਅੱਜ ਇਹ ਇਕੱਤਰਤਾ ਹੋਈ ਹੈ, ਸਾਡਾ ਭਾਈਚਾਰਾ ਇਕੱਤਰਤਾ, ਜਿਸ ਦੇ ਵਿੱਚ ਸਾਰੇ ਸੀਗੇ, ਹਰਿਆਣੇ ਦੇ ਵੀ ਸੀਗੇ, ਸਿੱਖ ਵੀ ਸੀਗੇ, ਸਾਰੇ ਸੀਗੇ, ਕੋਈ ਹਿੰਦੂ ਮੁਸਲਮਾਨ ਇਹ ਸ਼ਬਦ ਨਹੀਂ ਸੀਗਾ ਅੱਜ ਇੱਥੇ, ਸਾਰੇ ਆਏ ਹੋਏ ਸੀਗੇ। ਵਿਚਾਰ ਹੋਈ ਹੈ, ਕੀ ਲੱਗਦਾ ਕਿ ਉਹ ਵਿਚਾਰ ਦਾ ਅੱਗੇ ਇੰਪਲੀਮੈਂਟ ਹੋਏਗਾ, ਉਸ ਦੇ ਉੱਤੇ ਕੰਮ ਕੀਤਾ ਜਾਏਗਾ? ਕਿ ਜਿਵੇਂ ਤੁਸੀਂ ਕਿਹਾ ਕਿ ਕੰਮ ਕੀਤਾ ਜਾਵੇ, ਇਹ ਨਹੀਂ ਕਿ ਆਜ ਕਰਤਾ ਉਹ ਕਰ ਦਿੱਤਾ, ਆਹ ਗੱਲ ਅਸਲ ਦੇ ਮੁੱਦਿਆਂ ਦੀ ਗੱਲ ਹੋਏਗੀ ਅੱਗੇ ਜਾ ਕੇ।
ਇਹ ਦੇਖੋ, ਤੁਸੀਂ ਵੀ ਯੂਥ ਹੋ ਨਾ, ਮੈਂ ਵੀ ਯੂਥ ਹਾਂ, ਤੁਸੀਂ ਵੀ ਕਦ ਦਾ ਕਵਰ ਕਰ ਰਹੇ ਹੋ ਨਾ ਐਜ਼ ਅ ਜਰਨਲਿਸਟ। ਅਸੀਂ ਵੀ ਦੇਖ ਰਹੇ ਹਾਂ ਕਿ ਗੱਲਾਂ ਹੀ ਕਰਦੇ ਹਾਂ ਆਪਾਂ, ਹੈ ਨਾ? ਸਾਡੇ ਕੋਲ ਪ੍ਰੋਬਲਮਸ ਹੈਗੀਆਂ, ਦੇਖੋ ਜੀ ਇਹ ਹੋ ਗਿਆ, ਉਹ ਹੋ ਗਿਆ, ਮੈਂ ਵੀ ਤੁਹਾਨੂੰ ਦੱਸ ਗਿਣਾ ਦਿੱਤੀਆਂ। ਐਕਸ਼ਨ ਕੀ ਆ, ਸੋਲਿਊਸ਼ਨ ਕੀ ਆ? ਨਾ ਆਪਾਂ ਐਕਸ਼ਨ ਕਰਦੇ, ਨਾ ਆਪਾਂ ਸੋਲਿਊਸ਼ਨ ਕਰਦੇ। ਜਦ ਐਕਸ਼ਨ ਕਰਨ ਦੀ ਟਾਈਮ ਵੀ ਆਉਂਦਾ, ਫਿਰ ਆਪਾਂ ਇੱਕ ਦੂਜੇ ਦੀ ਲੱਤਾਂ ਖਿੱਚਦੇ ਹਾਂ। ਫਿਰ ਆਪਾਂ ਇਹ ਦੇਖਦੇ ਹਾਂ ਕਿ ਉਹ ਵਾਲਾ ਬਾਬਾ ਨੰਬਰ ਬਣਾ ਗਿਆ ਜਾਂ ਉਹ ਉਹ ਆਰਗੇਨਾਈਜੇਸ਼ਨ ਨੰਬਰ ਬਣਾ ਗਈ, ਸਾਡੇ ਨਹੀਂ ਬਣਿਆ, ਅਸੀਂ ਪਿੱਛੇ ਰਹਿ ਗਏ, ਜਾਂ ਅਸੀਂ ਆਪਸ ਵਿੱਚ ਲੜਦੇ ਹਾਂ। We are zero. But I believe ਇਹੋ ਜਿਹੇ ਪ੍ਰੋਗਰਾਮਸ ਹੋਣਾ ਵੀ ਜ਼ਰੂਰੀ ਹੈ ਜਿਹੜਾ ਭਾਈਚਾਰੇ ਤੇ, ਬਟ ਭਾਈਚਾਰਾ ਸਿਰਫ ਗੱਲਾਂ 'ਚ ਨਹੀਂ ਹੋਣਾ ਚਾਹੀਦਾ, ਹੈ ਨਾ? ਕਿਉਂਕਿ ਅਸੀਂ ਭਾਈਚਾਰਾ ਗੱਲਾਂ 'ਚ ਹੀ ਕੀਤਾ, ਪ੍ਰੈਕਟੀਕਲੀ ਨਹੀਂ ਕੀਤਾ ਕਦੀ ਵੀ। ਪ੍ਰੈਕਟੀਕਲੀ ਕੀਤਾ ਹੁੰਦਾ ਨਾ, ਅੱਜ ਪੰਜਾਬ ਪੂਰੇ, ਮੈਂ ਜਿੱਦਾਂ ਅਗੇਨ ਕਿਹਾ, ਰਾਜ ਹੁੰਦਾ ਸਾਡਾ, ਹੈ ਨਾ, ਇੱਥੇ ਕਾਇਮ। But again coming back to the point ਕਿ ਜੋ ਅੱਜ ਦੀ ਮੀਟਿੰਗ ਹੋਈ, I am very hopeful ਕਿ ਅਸੀਂ ਇਸ ਚੀਜ਼ ਨੂੰ ਇੰਪਲੀਮੈਂਟ ਕਰੀਏ। ਸਭ ਤੋਂ ਵੱਡੀ ਚੀਜ਼ ਇਕੁਆਲਿਟੀ। ਇਕੁਆਲਿਟੀ ਸਮਝਦੇ ਨਾ, ਸਮਾਨਤਾ ਜਿਹਨੂੰ ਕਹਿੰਦੇ ਆ, ਜਿਹਨੂੰ ਕਹਿੰਦੇ ਆ ਬੈਲੈਂਸ, ਕਦ ਕ੍ਰੀਏਟ ਹੁੰਦਾ ਨਾ? ਜਦ ਮੈਂ ਤੁਹਾਨੂੰ ਗੰਦੀ ਛੋਟੀ ਨਜ਼ਰ ਤੋਂ ਦੇਖਣਾ ਬੰਦ ਕਰ ਦੂੰਗੀ, ਤੁਸੀਂ ਮੈਨੂੰ ਬਰਾਬਰ ਦੀ ਨਜ਼ਰ ਤੇ ਦੇਖੋਗੇ, ਤੁਸੀਂ ਮੈਨੂੰ ਆਪਣੇ ਵਰਗਾ ਸਮਝੋਗੇ। ਤੁਸੀਂ ਇਹ ਨਹੀਂ ਸਮਝੋਗੇ ਕਿ ਇਹ ਛੋਟਾ ਹੀ ਹੈ, ਇਸ ਉਸ ਜਾਤੀ ਤੋਂ ਆ, ਇਹਦਾ ਰੰਗ ਇਹ ਆ, ਜਾਂ ਇਹ ਉਹ ਆ, ਜਾਂ ਇਹ ਬੀਬੀ ਆ, ਇਹਨੂੰ ਕੀ ਅਕਲ ਆ। ਜਦ ਅਸੀਂ ਬਰਾਬਰੀ ਦੀ ਗੱਲ ਕਰਾਂਗੇ ਨਾ, ਇੱਕ ਟੇਬਲ ਤੇ one on one one talk, then ਅਸੀਂ ਨੈਕਸਟ ਸਟੈਪ ਤੇ ਚੱਲ ਸਕਦੇ ਹਾਂ। ਜੇ ਮੇਰੇ ਦਿਲ ਦੇ ਵਿੱਚ ਕੁਝ ਹੋਰ ਹੈ, ਗੱਲਾਂ ਤੇ ਕੁਝ ਹੋਰ ਹੈ, ਫਿਰ then it is not possible. Then ਜਿੰਨੀਆਂ ਵੀ ਗੱਲਾਂ ਅੰਦਰ ਹੋ ਰਹੀਆਂ, ਸਭ ਮਿੱਥਿਆ, ਸਭ ਝੂਠ ਆ।
ਆਉਣ ਵਾਲੇ ਦਿਨਾਂ ਵਿੱਚ ਜਿਸ ਤਰੀਕੇ ਦੇ ਨਾਲ ਇੱਥੇ ਲੋਕ ਇਕੱਠੇ ਹੋਏ, ਸਿੱਖ ਸੰਗਤ ਇਕੱਠੀ ਹੋਈ, ਸਾਰੇ ਇਕੱਠੇ ਹੋਏ, ਇੱਕ ਸੋਚ ਸੀ ਕਿ ਕੋਈ ਕੁਛ ਵੱਖਰਾ ਕੀਤਾ ਜਾਵੇ। ਪਾਰਟੀਆਂ ਤੋਂ ਉਮੀਦ ਰੱਖੀ ਜਾ ਸਕਦੀ ਹੈ? ਜਿੰਨੀਆਂ ਪਾਰਟੀਆਂ ਨੇ, ਭਾਵੇਂ ਅਕਾਲੀ ਦਲ ਹੈ, ਅਕਾਲੀ ਦਲ ਕਹਿੰਦੇ ਰਿਵਾਈਵਲ ਵਾਲਾ ਆਉਣਾ ਚਾਹੀਦਾ, ਜਾਂ ਅਕਾਲੀ ਦਲ ਹੈ ਜਾਂ ਹੋਰ ਪਾਰਟੀਆਂ ਨੇ ਕਹਿੰਦੇ ਖੇਤਰੀ ਪਾਰਟੀਆਂ ਨਹੀਂ ਚਾਹੀਦੀ, ਉਮੀਦ ਰੱਖੀ ਜਾ ਸਕਦੀ ਹੈ ਉਹ ਪਾਰਟੀਆਂ ਦੇ ਉੱਤੇ ਕਿ ਜੇ ਅਗਰ ਖੇਤਰੀ ਪਾਰਟੀ ਆਉਂਦੀ ਹੈ ਤਾਂ ਉਹ ਮੁੱਦੇ ਚੁੱਕੇਗੀ ਇਹ ਪੰਜਾਬ ਦੇ ਵਕਤ?
ਜਿਹੜਾ ਮੁੱਦੇ ਨਹੀਂ ਚੁੱਕੂਗਾ, ਉਹਨੂੰ ਪੰਜਾਬ ਨਹੀਂ ਚੁੱਕੂਗਾ, ਸਿੱਧੀ ਗੱਲ ਹੈ। ਉਹਨੂੰ ਤਾਂ ਫਿਰ ਚੱਕ ਹੀ ਦੇਊਗੇ ਦਾ ਦੇਵਾਂਗੇ ਅਸੀਂ, ਹੈ ਨਾ? ਜਿਹੜੇ ਮੁੱਦਿਆਂ ਤੇ ਗੱਲ ਕਰੂਗਾ, ਐਕਚੁਅਲ ਬੇਸਿਕ ਪੰਜਾਬ ਦੇ ਪਾਣੀ ਤੋਂ ਲੈ ਕੇ ਹਰ ਜ਼ਮੀਨ ਦੇ ਮਸਲੇ, ਹਰ ਇੱਕ ਮਸਲੇ ਤੋਂ ਲੈ ਕੇ ਗਰੀਬੀ, ਜੋ ਪੰਜਾਬ ਵਿੱਚ ਜੋ ਵਿਤਕਰਾ ਹੈ, ਹਰ ਇੱਕ ਮਸਲੇ, ਸਾਡੇ ਬੱਚੇ ਦੀ, this is very important. ਇਹ ਬੜਾ ਵਰੀਸਮ ਇਸ਼ੂ ਆ। ਕਿਸੇ ਨੂੰ ਸ਼ੌਕ ਨਹੀਂ ਆਪਣੇ ਮਾਪਿਓ ਤੋਂ ਦੂਰ ਰਹਿ ਕੇ ਪੰਜ ਪੰਜ ਸਾਲ ਸਾਲ ਗ੍ਰੀਨ ਕਾਰਡ ਦਾ ਵੇਟ ਕਰਨਾ, ਪੰਜ ਪੰਜ ਸਾਲ ਆਪਣੇ ਮਾਪਿਆਂ ਨੂੰ ਨਹੀਂ ਦੇਖਣਾ, ਹੈ ਨਾ? ਸਾਡੀਆਂ ਬੱਚੀਆਂ ਵਿਚਾਰੀਆਂ ਬਾਹਰ ਚਲ ਜਾਂਦੀਆਂ ਵਿਆਹ ਕਰਕੇ, ਫਿਰ ਉੱਥੇ ਉਹਨਾਂ ਦੇ ਤਲਾਕ ਹੋ ਜਾਂਦੇ ਆ, ਉੱਥੇ ਉਹਨਾਂ ਨਾਲ ਬੁਰਾ ਵਿਵਹਾਰ ਹੁੰਦਾ ਜਾਂ ਕੰਮ ਕਰਦੀਆਂ ਕਿਤੇ, ਕਿਸੇ ਨੂੰ ਸ਼ੌਕ ਨਹੀਂ ਹੈਗਾ। If you will talk on these issues, ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਵਧੀਆ ਕਰਨਾ, ਸੁਨਹਿਰਾ ਕਰਨਾ, ਜੇ ਸਾਡੀ ਗੱਲ ਕਰੋਗੇ ਔਰ ਇੱਕ ਹੋ ਕੇ ਚੱਲੋਗੇ, ਇੱਕ ਮੱਤ ਨਾਲ ਜੋ ਗੁਰੂ ਸਾਹਿਬ ਨੇ ਦਿੱਤੀ ਸੀਗੀ, ਇੱਕ ਮੱਤ ਨਾਲ ਇੱਕ ਹੋ ਕੇ ਚੱਲੋਗੇ, ਤੇ ਯਾਰ definitely change begins from the home. ਤੇ ਮੈਂ ਤੇ ਜ਼ਰੂਰ ਕਹੂੰਗੀ ਕਿ ਸਾਡੇ ਪੰਜਾਬ ਦਾ ਹੀ ਕੋਈ ਹੋਵੇ ਜਿਹਦੇ ਸਿਰ ਤੇ ਤਾਜ ਲੱਗੇ, ਨਾ ਕਿ ਕੋਈ ਬਾਹਰੋਂ ਆਇਆ ਹੋਵੇ ਉਹਦੇ ਸਿਰ ਤੇ ਤਾਜ ਲੱਗੇ। ਬਾਹਰ ਦੇ ਵਾਲੇ ਦਿੱਲੀ ਕੀ ਕਰਕੇ ਆਏ, ਉੱਥੇ ਕੀ ਕਰ ਰਹੇ ਸੀ ਦੇਖਿਆ, ਕਿਉਂਕਿ ਤੁਹਾਨੂੰ ਪਤਾ ਮੈਂ ਦਿੱਲੀ ਪੜ੍ਹੀ ਹਾਂ, ਮੈਂ ਦੇਖ ਰਹੀ ਹਾਂ ਉੱਥੇ ਕੀ ਕੀਤਾ ਅਰਵਿੰਦ ਕੇਜਰੀਵਾਲ ਨੇ। ਅੱਜ ਬੜਾ ਸੰਵਿਧਾਨ ਦੀ ਫੋਟੋ ਲੈ ਕੇ ਚੱਲਦਾ, ਸਿਰਫ ਸੰਵਿਧਾਨ ਦੀ ਮਾਰਕੀਟਿੰਗ ਕਰਕੇ ਅੰਬੇਡਕਰ ਦਾ ਨਾਂ ਨਾਂ ਵੇਚ ਵੇਚ ਕੇ ਖਾ ਕੇ ਇੱਥੇ ਸਰਕਾਰ ਬਣਾ ਲਈ। ਸੋ ਇਹਨੂੰ ਗੈਟ ਆਊਟ ਕਰੋ। ਇੱਥੇ ਆਪਣੀ ਲੋਕਾਂ ਦੀ ਆਪਣੀ, ਤੁਹਾਡਾ ਭਲਾ ਤੁਹਾਡਾ ਆਪਣੇ ਵਿੱਚ ਦਾ ਬੰਦਾ ਕਰੂਗਾ, ਬਾਹਰ ਦਾ ਨਹੀਂ ਕਰੂਗਾ।
ਕੌਣ ਨੇ ਉਹ?
ਮੈਨੂੰ ਨਹੀਂ ਪਤਾ ਕੌਣ ਆ, ਦੇਖ ਕੇ ਪਤਾ ਲੱਗੂਗਾ, ਹੁਣ ਦੇਖਾਂਗੇ ਕਿ ਕੀ ਕੀ ਹੋਊਗਾ, ਕਿੱਦਾਂ ਚੱਲਣਗੇ। ਬਟ ਡੈਫੀਨੇਟਲੀ ਉਹ ਤੁਸੀਂ ਆਮ ਆਦਮੀ ਪਾਰਟੀ ਤੋਂ ਤਾਂ ਨਹੀਂ ਉਮੀਦ ਕਰ ਸਕਦੇ ਕਿ ਤੁਹਾਡਾ ਭਲਾ ਕਰੂਗੀ, ਜੋ ਰਾਜਨੀਤੀ ਕਰਨ ਆਈ ਆ, ਜਿਹੜੀ ਬੀ ਟੀਮ ਹੈਗੀ।
ਦੀਪ ਸਿੱਧੂ ਡੀਪ ਸਟੇਟ ਦੀ ਗੱਲ ਕਰਦੇ ਸੀਗੇ, ਉਸੇ ਤਰੀਕੇ ਦੇ ਨਾਲ ਤੁਸੀਂ ਵੀ ਕਈ ਵਿਚਾਰਧਾਵਾਂ ਉਹਨਾਂ ਨਾਲ ਮਿਲ- ਮੇਲ ਖਾਂਦੀਆਂ ਸੀਗੀਆਂ।
Of course, of course, of course.
Deep state ਦੀ ਗੱਲ ਕੌਣ ਕਰਦਾ ਹੈ? ਤੁਹਾਨੂੰ ਲੱਗ ਰਿਹਾ ਕਿ ਜਿਵੇਂ ਤੁਸੀਂ ਅੰਮ੍ਰਿਤਸਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਸਾਹਿਬ ਹੋਰਾਂ ਦਾ, ਉਹਨਾਂ ਦੀ ਪਾਰਟੀ ਨੂੰ ਵੀ ਸਮਰਥਨ ਦਿੰਦੇ ਰਹੇ, ਹਰ ਵੇਲੇ ਤੁਸੀਂ ਆਪਣੀ ਆਵਾਜ਼ ਚੁੱਕਦੇ ਰਹੇ, ਕੀ ਹੈ ਉਹ ਡੀਪ ਸਟੇਟ ਤੇ ਉਸ ਤਰੀਕੇ ਦੇ ਨਾਲ?
ਦੇਖੋ, ਡੀਪ ਸਟੇਟ ਦਾ ਬਿਲਕੁਲ ਦੀਪ ਸਿੱਧੂ ਜੀ ਗੱਲ ਕਰਦੇ ਹੁੰਦੇ ਸੀ, but coming back to your point, ਪਹਿਲੇ ਤੁਸੀਂ ਮਾਨ ਸਾਹਿਬ ਦੀ ਗੱਲ ਕੀਤੀ। ਮਾਨ ਸਾਹਿਬ ਦੀ ਪਾਰਟੀ ਦਾ ਸਮਰਥਨ ਉਹਨਾਂ ਦੀ ਉਹ ਪੋਲੀਟੀਕਲ ਵਿੰਗ ਹੈ ਨਾ। ਮਾਨ ਸਾਹਿਬ ਦੇ ਨਾਲ ਕੀ ਹੈ, ਇੱਕ ਬਹੁਤ ਆਪਣਾ ਇੱਕ ਵਿਅਕਤੀਗਤ ਰੂਪ ਵਿੱਚ ਬਹੁਤ ਪਿਆਰ ਹੈਗਾ, ਕਿਉਂਕਿ ਵੱਡੇ ਆ, ਸੀਨੀਅਰ ਆ। ਪਲੱਸ ਮੈਂ ਦੇਖਿਆ ਕਿ ਮੇਰੇ ਲਈ ਹਮੇਸ਼ਾ, ਮੈਨੂੰ ਬਾਕੀਆਂ ਦਾ ਨਹੀਂ ਪਤਾ, ਬਟ ਮੈਂ ਜਿੰਨਾ ਕੁ ਦੇਖਿਆ ਕਿ ਮੇਰਾ ਜਦ ਧਰਨਾ ਵੀ ਲੱਗੇ ਸੀ, he was the first member of parliament ਜੋ ਮੇਰੇ ਧਰਨੇ ਤੇ ਆਏ ਸੀਗੇ।
ਦਿੱਲੀ ਪਹੁੰਚੇ ਤੁਹਾਡੇ ਕੋਲ।
ਜੀ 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 ਫਸਟ ਮੈਂਬਰ। ਔਰ ਉਹਨਾਂ ਦੀ ਏਜ ਦੇਖੋ, ਔਰ ਹਰ ਟਾਈਮ ਜਦ ਵੀ ਕੋਈ ਐਸਾ ਇਸ਼ੂ ਹੁੰਦਾ ਮੈਨੂੰ ਉਹ ਨਜ਼ਰ ਆਉਂਦੇ ਨੇ। ਪੰਜਾਬ ਦਾ ਕੋਈ ਇਸ਼ੂ ਹੈ, ਉੱਥੇ ਖੜ੍ਹੇ ਨੇ। ਯਾਰ ਜ਼ਰੂਰੀ ਨਹੀਂ ਆ ਕਿ ਹਰ ਕੋਈ ਬੰਦਾ ਰਾਜਨੀਤੀ ਕਰਨ ਹੀ ਆ ਰਿਹਾ, ਬੰਦੀ ਸਿੰਘਾਂ ਤੇ ਵੀ ਮਸਲੇ ਤੇ ਉਹ ਆ ਰਹੇ ਨੇ। ਕੋਈ ਵੀ ਚਾਹੇ ਗਰੀਬ ਸਮਾਜ ਦਾ ਕੋਈ ਇਸ਼ੂ ਹੈ, ਉੱਥੇ ਵੀ ਉਹ ਖੜ੍ਹੇ ਨੇ। And I don't know what is the agenda, but definitely ਸਾਰਿਆਂ ਨੂੰ ਡੀਪਲੀ ਇਹਦੇ 'ਚ ਇਨਵੋਲਵ ਹੋ ਕੇ ਪੰਥਕ ਲਹਿਰ ਨੂੰ ਵੀ ਅੱਗੇ ਕਰਕੇ ਆਪਾਂ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ। ਆਪਾਂ ਸਾਰਿਆਂ ਨੂੰ ਖਾਲਸਾ ਰਾਜ, ਜੋ ਬੇਗਮਪੁਰਾ ਖਾਲਸਾ ਰਾਜ, ਉਹਦੇ ਵੱਲ ਮੂਵ ਕਰਕੇ ਕੰਮ ਕਰਨਾ ਚਾਹੀਦਾ, ਜਿਹਦੇ 'ਚ ਕੋਈ ਵਿਤਕਰਾ, ਕੋਈ ਡਿਵੀਜ਼ਨ, ਕੋਈ ਉਹ ਨਹੀਂ ਹੋਵੇ। ਔਰ ਆ ਮੈਂ ਦੀਪ ਦੇ ਹਰ ਇੱਕ ਆਈਡੀਆ ਨਾਲ, ਹਰ ਇੱਕ ਵਿਜ਼ਨ ਨਾਲ ਪੂਰਾ ਮੇਲ ਰੱਖਦੀ ਹਾਂ। ਉਹ ਬੰਦਾ ਹੀ ਕੁਝ ਹੋਰ ਸੀਗਾ ਜੀ। ਉਹ ਇਹੋ ਜਿਹੇ, ਉਹ ਉਹਨਾਂ ਨੂੰ ਮੈਂ ਕਹਿੰਦੀ ਹਾਂ ਐਨਲਾਈਟਡ ਬੰਦੇ ਹੁੰਦੇ ਜੋ ਇਸ ਤਰੀਕੇ ਦੀ ਸੋਚ ਸੋਚਦੇ ਨੇ। ਬਟ ਮੈਂ ਅੰਬੇਦਕਰ ਨੂੰ ਵੀ ਮੰਨਦੀ ਹਾਂ, ਕਿਉਂਕਿ ਉਸ ਟਾਈਮ ਸੰਵਿਧਾਨ ਨਹੀਂ ਸੀਗਾ, ਜਿਸ ਟਾਈਮ ਸਾਡੇ ਗੁਰੂਆਂ ਨੇ ਕੋਈ ਵੀ ਗੱਲ ਐਸੀ ਨਹੀਂ ਕਹੀ ਜੋ ਅੱਜ ਦਾ ਸੰਵਿਧਾਨ ਨਹੀਂ ਕਹਿ ਰਿਹਾ। ਸਾਡੇ ਗੁਰੂਆਂ ਨੇ ਉਹੀ ਸਿਧਾਂਤਾਂ 'ਚ ਗੱਲ ਕੀਤੀ ਹੈ, ਹੈ ਨਾ, ਕਿ ਵਿਤਕਰਾ ਨਹੀਂ ਹੋਣਾ ਚਾਹੀਦਾ, ਛੂਆ ਛੂਤ ਨਹੀਂ ਹੋਣੀ ਚਾਹੀਦੀ, ਜਾਤੀ ਪ੍ਰਥਾ ਨਹੀਂ ਹੋਣੀ ਚਾਹੀਦੀ, ਹਰ ਕੋਈ ਇੱਕ ਹੈ। ਸਾਡੇ ਕਿਉਂ ਉਹਨਾਂ ਨੇ ਖਾਲਸਾ ਪੰਥ ਦੀ ਉਹ ਕੀਤੀ? ਇਸੇ ਕਰਕੇ ਤਾਂ ਕੀਤਾ। ਸਾਰਿਆਂ ਨੂੰ ਖਾਲਸਾ ਸਜਾਇਆ, ਸਿੰਘ ਸਜਾਇਆ, ਉਹਨਾਂ ਨੇ ਪੰਜ ਪਿਆਰੇ ਦਿੱਤੇ, ਉਹਨਾਂ ਨੇ ਤੁਹਾਨੂੰ ਸਾਰੀਆਂ ਚੀਜ਼ਾਂ ਪਲੇਟ 'ਚ ਦੇ ਦਿੱਤੀਆਂ। ਬਟ ਜਦ ਅਸੀਂ ਉਸ ਟਾਈਮ ਵੀ ਸੁਧਰੇ ਨਹੀਂ, ਅਸੀਂ ਫਿਰ ਵੀ ਆਪਣੀ ਹਰਕਤਾਂ ਕਰਨਾ ਨਹੀਂ ਛੱਡੀਆਂ। ਅਸੀਂ ਅੱਡ ਅੱਡ ਸੰਪਰਦਾਵਾਂ ਬਣਾ ਲਈਆਂ, ਅੱਡ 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 ਡੇਰੇ ਬਣਾ ਲਏ। ਅਸੀਂ ਇਹ ਨਹੀਂ ਦੇਖਿਆ, ਅਸੀਂ ਆਪਣੇ ਆਪਣੇ ਨਾਂ ਦੇ ਪਿੱਛੇ ਬਾਬੇ ਲਾ ਲਏ। ਭਈਆ ਮੇਰਾ ਬਾਬਾ ਤੇ ਇੱਕ ਹੀ ਆ, ਮੇਰਾ ਗੁਰੂ ਮੇਰਾ ਰੱਬ ਇੱਕ ਹੀ ਆ। ਤੇ ਅਸੀਂ ਸਾਰੀਆਂ ਇਹੋ ਜਿਹੀਆਂ ਹਰਕਤਾਂ ਜੋ ਕੀਤੀਆਂ ਨਾ, ਇਹਦਾ ਇੱਕ ਹੀ ਸੋਲੂਸ਼ਨ ਹੈ। ਮੈਂ ਕਿਉਂ ਇਹ ਚੀਜ਼ਾਂ ਕਹਿ ਰਹੀ ਹਾਂ ਕਿ ਇਹ ਸਾਰੀਆਂ ਚੀਜ਼ਾਂ ਦੇਖ ਕੇ ਮਨ ਦੁਖਦਾ, ਕਿਉਂਕਿ ਅੱਜ ਕੀ ਹੋ ਗਿਆ ਨਾ, ਅੱਜ ਹਰ ਕੋਈ ਪੋਲੀਟੀਕਲ ਲੀਡਰ ਕੀ ਕਰਦਾ, ਕਿ ਜੀ ਅੱਛਾ, ਉਹ ਵਾਲੇ ਬਾਬੇ ਤੇ ਜਾਣਾ, ਉਸ ਬਾਬੇ ਦੇ ਡੇਰੇ ਤੇ ਬਹੁਤ ਲੋਕੀ ਮੱਥਾ ਟੇਕਣ ਆਉਂਦੇ ਨੇ, ਉਹਦੇ ਕੋਲ ਵੋਟ ਜ਼ਿਆਦਾ ਹੈ। ਉਹ ਆਸਥਾ ਬਾਬੇ ਤੇ ਨਹੀਂ ਹੈ, ਉਹ ਜਿਹੜੇ ਬਾਬੇ ਦੀ ਸੰਗਤ ਆ ਨਾ, ਆਸਥਾ ਉਹਦੇ ਤੇ ਆ। ਉਹ ਜਿਹੜੇ ਲੋਕੀ ਵਿਚਾਰੇ ਭੋਲੇ ਆਉਂਦੇ ਨੇ ਉੱਥੇ, ਉਹ that is vote. ਇਹ ਇਹ this is the worrisome issue, and Deep ਵੀ ਇਸੇ ਤੇ ਗੱਲ ਕਰਦਾ ਸੀਗਾ। ਇਹ worrisome issue for every youth, it is worrisome issue ਕਿ ਤੁਸੀਂ ਜਿਹੜੇ ਸਾਡੇ ਇਸ਼ੂਜ਼ ਹੈਗੇ ਨੇ, ਉਹਦੇ ਤੇ ਤੁਸੀਂ ਗੱਲਾਂ ਨਹੀਂ ਕਰਨੀਆਂ। ਪੋਲਿਟਿਕਸ ਆ ਗਈ ਤੇ ਤੁਸੀਂ ਕਰੋੜਾਂ ਰੁਪਈਆ ਡੇਰਿਆਂ 'ਚ ਦੇਣਾ ਹੈ। ਉਹਨਾਂ ਦਾ ਲਾਈਫ ਸਟਾਈਲ, ਉਹਨਾਂ ਦੀ ਚੀਜ਼ਾਂ ਦੇਖੋ ਯਾਰ, ਔਰ ਪੰਜਾਬ ਧੱਕੇ ਖਾ ਰਿਹਾ। ਤੁਸੀਂ ਜਾ ਕੇ ਦੇਖੋ ਅੰਮ੍ਰਿਤਸਰ, ਗਰੀਬ ਬਾਬਾ, ਸ਼ਕਲ ਧੁੱਪ 'ਚ ਇੰਨੀ ਜ਼ਿਆਦਾ ਸਕਿਨ ਬਰਨ ਹੋ ਗਈ, ਕਾਲੀ ਸ਼ਕਲ ਹੋ ਗਈ, ਹੱਡੀਆਂ ਹੱਡ ਨਿਕਲੇ ਹੋਏ, ਔਰ ਬਾਬਾ ਰਿਕਸ਼ਾ ਚਲਾ ਰਿਹਾ ਤੇ ਪਿੱਛੇ ਦੋ ਦੋ ਭਾਰੇ ਤਿੰਨ ਤਿੰਨ ਲੋਕ ਬੈਠੇ ਨੇ ਰਿਕਸ਼ੇ ਤੇ। ਇਹ ਸਾਡੇ ਪੰਜਾਬ ਦੀ ਹਾਲਾਤ ਆ। ਇੱਕ ਲੱਸੀ ਦਾ ਗਲਾਸ ਲਈ, ਲੱਸੀ ਦੇ ਗਲਾਸ ਲਈ ਸਾਰਾ ਦਿਨ ਤੁਸੀਂ ਖੇਤਾਂ 'ਚ ਕੰਮ ਕਰਦੇ ਹੋ ਕਿਸੇ ਦੇ, ਫਿਰ ਉਹ ਸਿਰਫ ਇੱਕ ਲੱਸੀ ਦੇ ਗਲਾਸ ਲਈ ਕਿ ਸ਼ਾਮ ਨੂੰ ਪੀਣ ਨੂੰ ਮਿਲੂਗਾ। These are the conditions ਜੋ ਹੈਗੀਆਂ ਨੇ। ਫਿਰ ਤੁਸੀਂ ਕਹਿੰਦੇ ਹੋ, ਇਹੋ ਜਿਹੀ ਸਿਚੁਏਸ਼ਨ ਹੈਗੀ ਕਿ ਤੁਸੀਂ ਕਿਸੇ ਵੱਡੀ ਥਾਂ ਤੇ ਕੋਈ ਬਿਜ਼ਨਸ ਕਰ ਰਹੇ, ਕੰਮ ਕਰ ਰਹੇ ਹੋ, ਸ਼ਾਮ ਨੂੰ ਖਾਣਾ ਮਿਲ ਜੂਗਾ, ਕੰਮ ਕਰ ਰਹੇ ਹੋ। ਜਿਹੜਾ ਪੰਜਾਬ ਪੂਰੀ ਦੁਨੀਆ ਨੂੰ ਖਿਲਾਉਣ ਦੀ ਹਿੰਮਤ ਰੱਖਦਾ, ਜਿਹੜਾ ਪੰਜਾਬ ਦਾ ਪਾਣੀ, ਪੰਜਾਬ ਦੀ ਚੀਜ਼ਾਂ, ਪੰਜਾਬ ਦਾ ਖਾਣਾ, ਸਾਡੇ ਗੁਰਦੁਆਰੇ ਪੂਰੇ ਭਾਰਤ ਨੂੰ ਖਿਲਾ ਸਕਦੇ ਨੇ, ਸਾਡੇ ਵਿੱਚ ਇੰਨਾ ਦਮ ਹੈਗਾ। And what we are doing? ਅਸੀਂ ਦੇਖਦੇ ਹਾਂ ਕਿ ਕਿਹੜੇ ਕਿਹਦੀ ਜ਼ਿਆਦਾ ਪਬਲਿਸਿਟੀ ਹੈ, ਕਿਹੜਾ ਬਾਬਾ ਜ਼ਿਆਦਾ ਪਪੂਲਰ ਹੈ, ਇੱਥੇ ਜਾਣਾ, ਇੱਥੇ ਚੜਾਵਾ ਚੜਾਉਣਾ। So I am anti all these things. ਇਸ ਕਰਕੇ ਮੈਂ ਸੰਵਿਧਾਨ ਦੀ ਗੱਲ ਕਰਦੀ ਹਾਂ, ਕਿਉਂਕਿ ਉਹ ਇਸ ਇਨ ਸਾਰੇ ਪਖੰਡਾਂ ਤੋਂ ਦੂਰ ਰੱਖਦਾ। ਸਮਾਨਤਾ ਦੀ ਉਹਨੇ ਸੁਤੰਤਰਤਾ ਦੀ ਗੱਲ ਪਹਿਲੇ ਨਹੀਂ ਕੀਤੀ, ਉਹਨੇ ਸਮਾਨਤਾ ਦੀ ਗੱਲ ਪਹਿਲੇ ਕੀਤੀ ਹੈ। ਉਹਨੇ ਕਿਹਾ ਕਿ ਜਦ ਸਾਰੇ ਇੱਕ ਬਰਾਬਰ ਹੋਣਗੇ, ਮਜ਼ਾ ਉਸ ਟਾਈਮ ਹੈ ਜ਼ਿੰਦਗੀ ਜੀਣ ਦਾ। ਇਹੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਇਹੀ ਸਾਡੇ ਸਿਧਾਂਤਾਂ 'ਚ ਲਿਖਿਆ ਹੈ। So I think I am all up and above ਸਾਰੀਆਂ ਚੀਜ਼ਾਂ ਤੇ ਕੰਮ ਕਰਨ ਲਈ ਵੀ ਤਿਆਰ ਹਾਂ ਪੰਜਾਬ ਲਈ। ਜਿਹੜੀ ਸਰਕਾਰ ਵਧੀਆ ਕੰਮ ਕਰੂਗੀ, ਇਹਨਾਂ ਮੁੱਦਿਆਂ ਤੇ ਕੰਮ ਕਰੂਗੀ, ਅਸੀਂ ਉਹਦੇ ਨਾਲ ਹਾਂ।
ਮੈਂ ਅਖੀਰਲਾ ਸਵਾਲ ਲੈਣਾ ਚਾਹਾਂਗਾ, ਜਿਵੇਂ ਬਾਬਾ ਜੀ ਨੂੰ ਵੀ ਕੀਤੇ ਸੀ ਸਵਾਲ ਕਿ ਸੰਪਰਦਾਵਾਂ ਦੇ ਵਿੱਚੋਂ ਇਹ ਚੀਜ਼ਾਂ ਨਿਕਲ ਰਹੀਆਂ ਨਾਨਕਸਰ ਠਾਠ ਨੂੰ ਖਾਸ ਤੌਰ ਤੇ ਲੈ ਕੇ ਕਿ ਬੱਚਿਆਂ ਨਾਲ, ਬੀਬੀਆਂ ਨਾਲ ਦੁਸ਼ਕਰਮ ਹੋ ਰਹੇ ਨੇ, ਇਹ ਚੀਜ਼ਾਂ ਨੂੰ ਕਿਵੇਂ ਦੇਖਿਆ ਜਾਵੇ? ਕਈ ਕਹਿ ਰਹੇ ਨੇ ਕਿ ਜੇ ਉਹਨਾਂ ਨਾਲ ਇਹ ਚੀਜ਼ਾਂ ਹੋ ਰਹੀਆਂ ਸੀਗੀਆਂ, ਉਹਨਾਂ ਨਾਲ ਸਹਿਮਤੀ ਨਾਲ ਸੀਗਾ, ਕੋਈ ਤੀਹ ਸਾਲ ਬਾਅਦ ਆ ਰਿਹਾ, ਕੋਈ ਦੋ ਸਾਲ ਬਾਅਦ ਆ ਰਿਹਾ, ਕਿ ਪਲਾਂਟਡ ਨੇ ਇਹ ਚੀਜ਼ਾਂ। ਇਹ ਸੰਪਰਦਾਵਾਂ ਦੇ ਵਿੱਚ ਉੱਪਰ ਗੁਰੂ ਮਹਾਰਾਜ ਦਾ ਪ੍ਰਕਾਸ਼, ਨੀਚੇ ਇਹ ਬੇਸਮੈਂਟਾਂ ਦੇ ਵਿੱਚ ਇਸ ਤਰੀਕੇ ਨਾਲ ਗੰਦੇ ਕੰਮ ਕਰਨੇ, ਇਹਨਾਂ ਕਿੰਨਾ ਕੁ ਵਾਜਬ ਸਮਝਦੇ ਆ ਚੀਜ਼ਾਂ ਨੂੰ?
ਮੈਂ ਤਾਂ ਪੂਰੀ ਪ੍ਰੋਪਰਲੀ ਇਹ ਨਿਊਜ਼ ਫੋਲੋ ਨਹੀਂ ਕੀਤੀ ਹੈ, ਬਟ ਤੁਸੀਂ ਕਹਿ ਰਹੇ ਹੋ ਤਾਂ ਮੈਂ ਜਾ ਕੇ ਪੜ੍ਹੂੰਗੀ। ਬਟ ਜਿੰਨਾ ਕੁ ਤੁਸੀਂ ਕਿਹਾ ਜਾਂ ਬਾਬਾ ਜੀ ਤੋਂ ਮੈਂ ਸੁਣਿਆ, this is very bad. ਗੁਰੂ ਕਿਤਾਬ ਨਹੀਂ ਆ। ਗੁਰੂ ਜੇ ਤੁਸੀਂ ਉਹਨੂੰ ਕਹਿੰਦੇ ਹੋ ਨਾ ਕਿ ਅੰਤਰਯਾਮੀ ਆ, ਸਭ ਦੇਖਦਾ, ਤੇ ਤੁਸੀਂ ਇਹ ਵਾਲੇ ਕੈਮਰੇ ਤੋਂ ਤਾਂ ਸੀਸੀਟੀਵੀ ਤੋਂ ਬਚ ਜਾਓਗੇ, ਤੁਸੀਂ ਉਹਦੇ ਸੀਸੀਟੀਵੀ ਤੋਂ ਕਦੀ ਬਚ ਨਹੀਂ ਸਕਦੇ। ਤੁਸੀਂ ਇਹ ਕਹਿ ਰਹੇ ਹੋ ਕਿ ਉਹਦੀ ਅੱਖਾਂ ਨਹੀਂ, ਉਹਦਾ ਸਰੀਰ ਨਹੀਂ ਆ, ਤੇ ਇਸ ਕਰਕੇ ਤੁਸੀਂ ਉਹਨੂੰ ਗੁਰੂ ਨਹੀਂ ਸਮਝਦੇ। ਮਤਲਬ ਉੱਪਰ ਆਪ ਵਿਰਾਜਮਾਨ ਨੇ ਮਹਾਰਾਜ ਤੇ ਤੁਸੀਂ ਥੱਲੇ ਇਹੋ ਜਿਹੀਆਂ ਹਰਕਤਾਂ ਹੋ ਰਹੀਆਂ ਨੇ, ਔਰ ਫਿਰ ਤੁਸੀਂ ਕਹਤੇ ਹੋ, ਤੁਸੀਂ ਇਹ ਦੂਜਾ ਕਲੇਮ ਦੇ ਰਹੇ ਹੋ ਕਿ ਕੰਸੈਂਟ ਨਾਲ ਹੋ ਰਿਹਾ। What do you mean by that ਕਿ ਕੰਸੈਂਟ ਨਾਲ ਹੋ ਰਿਹਾ? ਮਤਲਬ ਜੇ ਕਿਸੇ ਨੇ ਆਵਾਜ਼ ਚੱਕੀ ਆ, ਧੂੰਆਂ ਨਿਕਲਦਾ ਨਾ, ਤੇ ਇਹਦਾ ਮਤਲਬ ਕਿਤੇ ਅੱਗ ਲੱਗੀ ਆ।
ਬਿਲਕੁਲ
ਤੇ ਇਸ ਕਰਕੇ ਜੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਕਹਿ ਰਹੇ ਹੋ ਤੇ I am sorry, ਮੈਂ ਇਸ ਚੀਜ਼ ਨੂੰ ਬਿਲਕੁਲ ਸਪੋਰਟ ਨਹੀਂ ਕਰਦੀ ਹਾਂ, and if anybody needs our help, we are there to support them.
ਬਿਲਕੁਲ, ਬਹੁਤ ਸ਼ੁਕਰੀਆ। ਡਾਕਟਰ ਰੀਤੂ ਸਾਡੇ ਨਾਲ ਸੀਗੇ, ਬਾਬਾ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ।
ਜਿਸ ਤਰੀਕੇ ਦੇ ਨਾਲ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ, ਭਾਵੇਂ ਉਹ ਨਾਨਕਸਰ ਠਾਠ ਵਾਲਿਆਂ ਨੂੰ ਸਾਥ ਦਿੱਤਾ ਗਿਆ ਬਾਬਾ ਜੀ ਵੱਲੋਂ ਛਿਆਨਵੇਂ ਕਰੋੜੀ ਉਹਨਾਂ ਨੇ ਸਾਥ ਦਿੱਤਾ, ਉਸ ਉੱਤੇ ਸਵਾਲ ਸੀਗੇ ਕਿ ਜੇ ਸਾਥ ਦੇਣਾ ਤਾਂ ਬੰਦੀ ਸਿੰਘਾਂ ਦੀ ਗੱਲ ਕਰੋ, ਜਿਹੜੀਆਂ ਹੋਰ ਚੀਜ਼ਾਂ ਨੇ ਉਹਨਾਂ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਜਾਵੇ, ਨਾ ਕਿ ਇਸ ਤਰੀਕੇ ਦੇ ਨਾਲ ਜੋ ਗਲਤ ਕਰ ਰਹੇ ਨੇ ਤੇ ਗਲਤ ਦਾ ਜਿਹੜਾ ਸਾਥ ਨਹੀਂ ਦੇਣਾ ਚਾਹੀਦਾ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਵੀ ਦੇਖਣਾ ਹੋਏਗਾ।